ਅੰਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ 'ਚ ਨਸ਼ਾ ਤਸਕਰਾਂ ਗੁਰਪ੍ਰੀਤ ਸਿੰਘ ਦੀ ਪ੍ਰਾਪਰਟੀ ਤੇ ਚਲਾਇਆ ਬੁਲਡੋਜ਼ਰ। ਐਕਸ਼ਨ 'ਚ ਨਸ਼ਾ ਤਸਕਰਾਂ ਦੇ ਵਿਰੁੱਧ ਮਾਨ ਸਰਕਾਰ ਨੇ ਵੱਡੀ ਕਾਰਵਾਈ। ਨਸ਼ਾ ਤਸਕਰਾਂ ਗੁਰਪ੍ਰੀਤ ਸਿੰਘ ਵੱਲੋਂ ਨਸ਼ੇ ਵੇਚ ਕੇ ਬਣਾਈ ਗਈ ਇਹ ਪ੍ਰਾਪਰਟੀ, ਜਿਸ ਨੂੰ ਕੀਤਾ ਗਿਆ ਡਿਮੋ।
ਕਾਰਵਾਈ ਤੁਹਾਡੇ ਵੱਲੋਂ ਕੀਤੀ ਗਈ ਹੈ, ਕਾਰਪੋਰੇਸ਼ਨ ਵੱਲੋਂ ਕੀਤੀ ਗਈ ਹੈ। ਇਹ ਵਿਅਕਤੀ ਕੌਣ ਸੀਗਾ, ਕਿੰਨੇ ਪਰਚੇ ਉੱਤੇ ਦਰਜ ਹੈ, ਕੀ ਕੰਮਕਾਰ ਸੀਗਾ ਜੀ ਇਹਦਾ?
ਦੇਖੋ, ਸਾਡੇ ਸੀਐਮ ਸਾਹਿਬ ਵੱਲੋਂ ਜਿਹੜੀ ਨਸ਼ਾ ਅ, ਵਿਰੁੱਧ ਮ- ਜੰਗ ਛੇੜੀ ਗਈ ਹੈ, ਉਹਦੇ 'ਚ ਅ, ਜਿਹੜੇ ਡੈਮੋਲੀਸ਼ਨ ਡਰਾਈਵ ਦਾ ਇੱਕ ਬੜਾ ਇੰਪੋਰਟੈਂਟ ਹੈਗਾ, ਜਿਹੜੇ ਲੋਕਾਂ ਨੇ ਇਲੀਗਲ ਮਨੀ ਨਾਲ, ਡਰੱਗ ਮਨੀ ਨਾਲ ਇਲੀਗਲ ਪ੍ਰਾਪਰਟੀਆਂ ਬਣਾਈਆਂ। ਸੋ ਕਾਰਪੋਰੇਸ਼ਨ ਅਥਾਰਟੀਜ਼ ਵੱਲੋਂ ਸਾਨੂੰ ਪੁਲਿਸ ਇਮਦਾਦ ਮੰਗੀ ਗਈ ਸੀਗੀ, ਉਹ ਅਸੀਂ ਮੁਹੱਈਆ ਕੀਤੀ ਹੈ। ਉਹਦੇ ਤਹਿਤ ਹੀ ਇਹ ਸਾਰੀ ਚੱਲ ਰਹੀ ਹੈ। ਗੁਰ- ਗੁਰਮੀਤ ਸਿੰਘ ਨਾਮ ਦਾ ਇੱਕ ਅਕਿਊਜ਼ਡ ਹੈਗਾ, ਇਹਦੇ ਖਿਲਾਫ ਤਿੰਨ ਮੁਕੱਦਮੇ ਨੇ, ਇੱਕ ਏਐਨਟੀਐਫ ਮੋਹਾਲੀ ਦਾ, ਇੱਕ ਮਕਬੂਲਪੁਰਾ, ਇੱਕ ਸੁਲਤਾਨਵਿੰਡ। ਐਨਡੀਪੀਐਸ ਦੇ ਤਿੰਨੋਂ ਹੈਗੇ ਆ। ਤੋ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਜਿਹੜੇ ਇਸ ਗੰਦੇ ਧੰਦੇ 'ਚ ਲੱਗੇ ਆ, ਕਿ ਕਾਨੂੰਨ ਦੀ ਇਨਫੋਰਸਮੈਂਟ 'ਚ ਕਿਸੇ ਦਾ ਕੋਈ ਲਿਹਾਜ਼ ਨਹੀਂ ਕੀਤਾ ਜਾਵੇਗਾ ਔਰ ਅਸੀਂ ਕਿਸੇ ਨੂੰ ਬਖਸ਼ਾਂਗੇ ਨਹੀਂ ਜਿਨ੍ਹਾਂ ਨੇ ਵੀ ਕਾਨੂੰਨ ਤੋੜਿਆ।